ਸਭ ਤੋਂ ਪਹਿਲਾਂ ਸਾਡੇ ਗਰੁੱਪ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ ਵੀ ਕੋਈ ਵੀ ਸ਼ੁਭ ਕੰਮ ਕਰਨਾ ਹੋਵੇ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ ਜੀ। ਕਹਿੰਦੇ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲੈ ਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਮੇਰਾ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਮੇਰਾ ਸਤਿਗੁਰ ਨਜ਼ਰ ਕਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਦਾਤਾ ਤੂੰ ਨਾ ਕਰੇ ਤਾਂ ਹੋਰ ਕਰੂ ਕਿਹੜਾ, ਦਾਤਾ ਤੂੰ ਨਾ ਕਰੇ ਤਾਂ ਹੋਰ ਕਰੂ ਕਿਹੜਾ। ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਤੱਕਦੇ ਨੇ ਐ ਬਗਨਾ ਮੇਰੇ, ਮੈਂ ਤਾਂ
ਤੱਕਦੀ ਰਹਿਮਤਾਂ
ਤੇਰੀਆਂ ਨੂੰ, ਮੈਂ ਤਾਂ
ਤੱਕਦੀ ਰਹਿਮਤਾਂ ਤੇਰੀਆਂ ਨੂੰ।
ਆਹੂ ਬਾਬਾ ਨਾਨਕ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ।
ਦਾ ਮੀਂਹ ਬਰਸਾਈ ਬਾਬਾ ਨਾਨਕਾ,
ਰਹਿਮਤਾਂ ਦਾ ਮੀਂਹ ਬਰਸਾਈ ਬਾਬਾ ਨਾਨਕਾ,
ਰਹਿਮਤਾਂ ਦਾ ਮੀਂਹ ਬਰਸਾਈ ਬਾਬਾ ਨਾਨਕਾ,
ਰਹਿਮਤਾਂ ਦਾ ਮੀਂਹ ਬਰਸਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ
ਜਾਈ ਬਾਬਾ ਨਾਨਕਾ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ।
ਘਰ ਘਰ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਘਰ ਘਰ
ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਘਰ ਘਰ ਖੁਸ਼ੀਆਂ ਲੈ ਆਈ ਬਾਬਾ ਨਾਨਕਾ,
ਘਰ ਘਰ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ,
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ।
ਖੜਿਆਂ ਦੇ ਮੇਲ ਕਰਾਈ ਬਾਬਾ ਨਾਨਕਾ,
ਖੜਿਆਂ ਦੇ ਮੇਲ ਕਰਾਈ ਬਾਬਾ ਨਾਨਕਾ।